ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਬਿਲਕੁਲ ਅਹਿਮ ਟੌਪਿਕ ਆ ਔਰ ਬਹੁਤ ਵੀਰ ਭਰਾਵਾਂ ਨੂੰ ਦਿੱਕਤ ਆਉਂਦੀ ਆ। ਉਹ ਦਿੱਕਤ ਕਾਹਦੀ ਆਉਂਦੀ ਆ? ਪਸ਼ੂਆਂ ਦੇ ਭਾਈ ਭਾਰ ਬਹੁਤ ਜ਼ਿਆਦਾ ਪੈ ਰਿਹਾ ਹੈਗਾ। ਭਾਰ ਪੈਣ ਦੇ ਕਈ ਕਾਰਨ ਆ। ਇੱਕ ਤਾਂ ਭਾਈ ਗਰਮੈਸ਼ ਬਹੁਤ ਜ਼ਿਆਦਾ ਪੈ ਰਹੀ ਆ, ਕੁਦਰਤੀ ਟੈਂਪਰੇਚਰ ਜਿਹੜਾ ਸਾਡਾ ਹੈਗਾ ਬਹੁਤ ਜ਼ਿਆਦਾ ਵੱਧ ਗਿਆ ਗਾ। ਦੂਸਰਾ ਕਾਰਨ ਇਹ ਆ ਵੀ ਜਿਵੇਂ ਹੁਣ ਫਰਜ਼ ਕਰੋ ਵੀ ਆਪਾਂ ਅਚਾਰ ਪਾਉਂਦੇ ਆਂਗੇ, ਅਚਾਰ ਦੇ ਵਿੱਚ ਗਰਮੈਸ਼ ਬਹੁਤ ਜ਼ਿਆਦਾ ਹੁੰਦੀ ਆ। ਉਹਦਾ ਇਹ ਤਰੀਕਾ ਹੈਗਾ, ਜਿਵੇਂ ਵੱਡੇ ਫਾਰਮ ਆ ਜਾਂ ਜਾਣਕਾਰੀ ਆ ਜਿਸ ਵੀਰਾਂ ਨੂੰ, ਉਹ ਤਾਂ ਕੀ ਕਰਦੇ ਨੇ ਭਾਈ, ਪਹਿਲਾਂ ਪੱਟ ਕੇ ਰੱਖ ਲੈਂਦੇ ਆ ਤੇ ਉਹਦੀ ਸਾਰੀ ਹਵਾ ਨਿਕਲ ਜਾਂਦੀ ਹੈਗੀ ਗਰਮੈਸ਼, ਤੇ ਫੇਰ ਉਹ ਜਦੋਂ ਠੰਡਾ ਹੋ ਜਾਂਦਾ ਉਦੋਂ ਪਾਉਂਦਾ। ਜਿਸ ਕਈ ਵੀਰ ਭਰਾਵਾਂ ਕੋਲੇ ਟਾਈਮ ਨਹੀਂ ਹੁੰਦਾ ਗਾ, ਪੱਟਿਆ ਤੇ ਉਹਦੀ ਤੁਰਤ ਹੀ ਗਿਆ ਤੇ ਪੱਟਿਆ ਤੇ ਪੱਟ ਕੇ ਸਿੱਟਤਾ। ਉਹਦੇ 'ਚ ਕੀ ਆ ਸਮੱਸਿਆ, ਉਹਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ ਤੇ ਭਾਰ ਪਸ਼ੂਆਂ ਦੇ ਬਹੁਤ ਜ਼ਿਆਦਾ ਪੈ ਰਿਹਾ। ਜਿਵੇਂ ਆਪਣੇ ਕੋਲੇ ਕਈ ਚੀਜ਼ਾਂ ਦੇਸੀ ਆਪਾਂ ਦੇ ਸਕਦੇ ਹਾਂ, ਕੁਦਰਤੀ ਸੋਮਾ ਹੈ, ਪਰਮਾਤਮਾ ਨੇ ਆਪਾਂ ਨੂੰ ਜੜੀਆਂ ਬੂਟੀਆਂ ਇੰਨੀਆਂ ਦਿੱਤੀਆਂ, ਆਪਣੇ ਆਸ-ਪਾਸ ਹੀ ਖੜ੍ਹੀਆਂ, ਆਪਣੇ ਕੋਲੇ ਹੀ ਖੜ੍ਹੀਆਂ ਔਰ ਇੱਕ ਇੱਕ ਪੇੜ ਆਪਣੀਆਂ ਕਈ ਕਈ ਚੀਜ਼ਾਂ ਆਪਾਂ ਨੂੰ ਦਿੰਦਾ ਹੈਗਾ ਉਹ। ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਗੀ, ਉਹਦੇ ਬਾਰੇ ਆਪਾਂ ਜਾਗਰੂਕ ਹੋਣਾ ਹੈਗਾ। ਇਹ ਵੀਡੀਓ ਬਣਾਉਣ ਦਾ ਇਹੀ ਮਤਲਬ ਆ ਵੀ ਭਾਈ ਤੋਂ ਆਪਾਂ ਦੱਸਣਾ ਹੈਗਾ ਵੀ ਕੀ ਚੀਜ਼ ਦੇ ਨਾਲ ਆਪਾਂ ਭਾਰ ਹਟਾ ਸਕਦੇ ਹਾਂ ਔਰ ਫ੍ਰੀ ਦਵਾਈ ਦੇ ਨਾਲ ਹਟਾ ਸਕਦੇ ਹਾਂ ਆਪਾਂ, ਔਰ ਆਪਣੇ ਆਸ-ਪਾਸੋਂ ਤੋੜ ਕੇ। ਜਿਵੇਂ ਹੁਣ ਆਹ ਬੋਹੜ ਦਾ ਦਰਖਤ ਆ, ਬੋਹੜ ਦਾ ਦਰਖਤ ਹਰ ਇੱਕ ਜਗ੍ਹਾ ਤੇ ਹੁੰਦਾ ਹੈ, ਜਿਵੇਂ ਪਿੰਡ ਦੀਆਂ ਸੱਥਾਂ ਦੇ ਵਿੱਚ ਹੁੰਦਾ ਹੈਗਾ ਲਾਇਆ ਵਾ, ਜਾਂ ਟੋਭਿਆਂ ਦੇ ਉੱਤੇ ਹੁੰਦਾ ਹੈ, ਜਾਂ ਆਪਣੀ ਸੜਕ ਦੇ ਉੱਤੇ ਲੱਗਿਆ ਹੁੰਦਾ ਹੈ। ਉਹਨੂੰ ਆਪਾਂ ਕੀ ਕਰਨਾ, ਜਿਹੜੇ ਪਸ਼ੂ ਦੇ ਭਾਰ ਪੈਂਦਾ ਹੈ ਉਹਦੇ ਕੀ ਕਰਨੇ ਆ ਵੀ ਦੋ ਪੱਤੇ ਦੇ ਐਂ ਕਰਕੇ ਦੋ ਪੱਤੇ ਆਪਾਂ ਤੋੜੋ। ਜਿਵੇਂ ਆਪਾਂ ਦੋ ਪੱਤੇ ਤੋੜ ਲਏ, ਕਿਹੋ ਜਿਹੇ ਵੀ ਹੋਣ, ਇਹਨੂੰ ਭਾਈ ਚੰਗੀ ਤਰ੍ਹਾਂ ਪਾਣੀ ਦੇ ਨਾਲ ਸਾਫ਼ ਕਰ ਲਓ। ਸਾਫ਼ ਕਰਕੇ ਪਸ਼ੂ ਨੂੰ, ਪਸ਼ੂ ਦੇ ਮੂੰਹ ਦੇ ਵਿੱਚ ਇਹਨਾਂ ਨੂੰ ਦੋ ਪੱਤਿਆਂ ਨੂੰ ਦੇ ਦਿਓ। ਆਹ ਵੇਖੋ, ਜਿਵੇਂ ਪਸ਼ੂ ਨੇ ਇਹਨੂੰ ਖਾ ਲੈਣਾ ਹੈਗਾ। ਆਪਾਂ ਕੀ ਕਰਨਾ ਹੈਗਾ, ਹਰੇ ਪੱਤੇ ਰੋਜ਼ ਦੋ ਤੋੜ ਲਿਆਉਣੇ ਆ। ਦੋ ਤੋੜ ਕੇ ਤੁਰੇ ਫਿਰਦੇ ਨਾਲ ਤਾਂ ਆਪਾਂ ਸੈਰ ਕਰ ਆਉਣੀ ਆ। ਦੋ ਪੱਤੇ ਆਪਾਂ ਤੋੜ ਕੇ ਜਿਸ ਪਸ਼ੂ ਦੇ ਭਾਰ ਪੈਂਦਾ ਉਹਦੇ ਆਪਾਂ ਦੇਣੇ ਆ। ਅਗਰ ਇਹ ਪੱਤੇ ਦੇਣ ਦੀ ਵਜ੍ਹਾ ਇਹ ਆ ਵੀ ਜੇ ਆਪਾਂ ਕਹੀਏ ਵੀ ਆਪਾਂ 5 ਦਿਨ ਦੇਤਾ ਤੇ ਆਪਣੇ ਪਸ਼ੂ ਦਾ ਭਾਰ ਹਟ ਜਾਊਗਾ, ਨਹੀਂ ਭਾਈ, ਭਾਰ 5 ਦਿਨਾਂ ਦੇ ਵਿੱਚ ਨਹੀਂ ਹਟਦਾ। ਆਪਾਂ ਨੂੰ ਘੱਟੋ ਘੱਟ ਵੀ 10, 15 ਦਿਨ, 20 ਦਿਨ ਹੀ ਦੇਣਾ ਪਊਗਾ। ਇਹ ਕੀ ਕਰਦਾ ਹੈਗਾ, ਇਹਦੇ ਵਿੱਚ ਜਦੋਂ ਆਪਾਂ ਕੋਈ ਕੋਮਲ ਤੋੜਦੇ ਹਾਂ ਤੇ ਇਹਦੇ ਵਿੱਚੋਂ ਆਹ ਵੇਖੋ ਦੁੱਧ ਨਿਕਲਦਾ ਹੈਗਾ।
ਇਹਦੇ ਵਿੱਚੋਂ ਕੁਦਰਤੀ ਸਾਮਾ ਇਹਦਾ ਦੁੱਧ ਨਿਕਲਦਾ। ਇਹ ਕੀ ਹੈਗਾ, ਜਦੋਂ ਇਹ ਬਰਗਰ ਦਾ ਪੇੜ ਵੀ ਕਹਿ ਦਿੰਦੇ ਹੈਗੇ, ਬੋਹੜ ਦਾ ਪੇੜ ਵੀ ਕਹਿ ਦਿੰਦੇ ਆ, ਅਲੱਗ-ਅਲੱਗ ਭਾਸ਼ਾ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਇਹਦੇ ਉੱਤੇ ਭਾਸ਼ਾ ਚੱਲਦੀਆਂ ਭਾਈ। ਜਿਵੇਂ ਆਪਾਂ ਹੁਣ ਪੰਜਾਬੀ ਬੰਦੇ ਪੰਜਾਬ ਵਾਲੇ ਤਾਂ ਆਪਾਂ ਬੋਹੜ ਨਾਂ ਰੱਖਿਆ, ਜਿਵੇਂ ਹਰਿਆਣੇ ਵਾਲਿਆਂ ਨੇ ਇਹਦਾ ਬਰਗਰ ਰੱਖ ਰੱਖਿਆ ਨਾਂ, ਵੀ ਬਰਗਰ ਦਾ ਪੇੜ ਕਹਿੰਦੇ ਆਗੇ ਹਿੰਦੀ ਦੇ ਵਿੱਚ ਇਹਨੂੰ। ਤੇ ਇਹਨੂੰ ਕੀ ਕਰਨਾ, ਜਿਵੇਂ ਇਹਦੇ ਵਿੱਚੋਂ ਦੁੱਧ ਨਿਕਲਦਾ ਹੈਗਾ, ਜਿਹੜੇ ਪਸ਼ੂ ਦੀਆਂ ਇਹ ਭਾਰ ਪੈਣ ਦਾ ਕੀ ਕਾਰਨ ਹੁੰਦਾ, ਜਿਹੜੀਆਂ ਮਾਸਪੇਸ਼ੀਆਂ ਹੁੰਦੀਆਂ ਹੈਗੀਆਂ, ਉਹ ਲਗਾਮੈਂਟਾਂ ਹੁੰਦੀਆਂ, ਉਹ ਢਿੱਲੀਆਂ ਹੋ ਜਾਂਦੀਆਂ। ਜਦੋਂ ਢਿੱਲੀਆਂ ਹੋ ਜਾਂਦੀਆਂ, ਜ਼ੋਰ ਮਾਰਦਾ ਪਸ਼ੂ ਤੇ ਉਦੋਂ ਭਾਈ ਭਾਰ ਇਹ ਪੈਂਦਾ ਹੈਗਾ। ਫਿਰ ਕੀ ਕੀ ਕਾਰਨ ਆ, ਜਦੋਂ ਇਹਨੂੰ ਆਪਾਂ ਪੱਤਿਆਂ ਨੂੰ ਖਵਾਈ ਜਾਵਾਂਗੇ ਲਗਾਤਾਰ, ਇਹਨੇ ਐਟੋਮੈਟਿਕ ਅੰਦਰ ਦੇ ਅੰਦਰੂਨੀ ਇਹਨੇ ਕੱਸ ਦੇਣੀ ਆਗੀ। ਜਦੋਂ ਸਰੀਰ ਕੱਸ ਦੇਣਾ ਪਸ਼ੂ ਨੇ, ਪਸ਼ੂ ਦਾ ਸਰੀਰ ਇਹਨੇ ਕੱਸ ਦੇਣਾ, ਐਟੋਮੈਟਿਕ ਭਾਰ ਪੈਣਾ ਬੰਦ ਹੋ ਜਾਊਗਾ। ਅਗਰ ਤੁਸੀਂ 20 ਦਿਨ ਮਹੀਨਾ ਤੁਸੀਂ ਪੱਤੇ ਖਵਾਓਗੇ, ਅਗਰ ਜਦੋਂ ਦੂਜੀ ਵਾਰ ਨੂੰ ਪਸ਼ੂ ਸੂਊਗਾ, ਬਿਲਕੁਲ ਗਰੰਟੀ ਸ਼ੁਦਾ ਹੈ, ਪਸ਼ੂ ਦੇ ਭਾਰ ਨਹੀਂ ਪਊਗਾ ਤੁਹਾਡੇ ਦੇ, ਜਮਾ ਨਹੀਂ ਪੈਂਦਾਗਾ। ਕੀ ਆ, ਉਹਦੀਆਂ ਸਾਰੀਆਂ ਮਾਸਪੇਸ਼ੀਆਂ, ਸਾਰੀਆਂ ਮਤਲਬ ਇਹ ਚੀਜ਼ਾਂ ਇਹਨੇ ਸੈੱਟ ਕਰ ਦੇਣੀਆਂ ਹੈਗੀਆਂ। ਜਦੋਂ ਸੈੱਟ ਕਰ ਦੇਣੀਆਂ ਤਾਂ ਬਸ ਫਿਰ ਇਹ ਪਸ਼ੂ ਦੇ ਭਾਰ ਨਹੀਂ ਪੈਂਦਾਗਾ। ਹੁਣ ਆਪਾਂ ਕੀ ਕਰਦੇ ਆ, ਇੱਕ ਆਪਾਂ ਫ੍ਰੀ ਦੀ ਚੀਜ਼ ਆਪਾਂ ਗੱਲ ਕਰਨੀ ਆਪਾਂ ਨੂੰ ਔਖੀ ਆ। ਆਪਾਂ ਕੀ ਕਰਦੇ ਆ, ਡਾਕਟਰ ਸਾਹਿਬਾਨ ਨੂੰ ਸੱਦਦੇ ਆ, ਉਹ ਟੀਕੇ ਲਾਉਂਦਾ ਭਾਈ। ਅਗਰ ਜਦੋਂ ਆਪਾਂ ਟੀਕਾ ਲਵਾ ਲੈਂਦੇ ਆ, ਟੀਕੇ ਦਾ ਅਸਰ ਤਿੰਨ ਡੰਗ ਰਹਿੰਦਾ ਹੈਗਾ। ਅਗਰ ਅੱਜ ਲਵਾ ਲਿਆ, ਕੱਲ੍ਹ ਦਾ ਦਿਨ ਆਪਣਾ ਪਸ਼ੂ ਰਹੂਗਾ ਤੇ ਪਰਸੋਂ ਆਪਣਾ ਪਸ਼ੂ ਦੇ ਭਾਰ ਉਵੇਂ ਜਿਵੇਂ ਪੈ ਜੂ। ਇਹ ਡਾਕਟਰ ਸਾਹਿਬਾਨ ਵੀ ਕਹਿੰਦੇ ਆ ਭਾਈ ਟੀਕੇ ਦਾ ਤਾਂ ਟੈਂਪਰੇਰੀ ਇਲਾਜ ਹੈਗਾ, ਜਦੋਂ ਤੁਹਾਡਾ ਪਸ਼ੂ ਸੂ ਪਿਆ ਆਪੇ ਸੈੱਟ ਹੋ ਜਾਣਾ ਹੈਗਾ। ਅਗਰ ਤੁਸੀਂ 20 ਦਿਨ ਇਹ ਮੇਰੇ ਆਖੇ ਲੱਗ ਕੇ 20-25 ਦਿਨ ਮਹੀਨਾ ਤੁਸੀਂ ਇਹ ਪੱਤੇ ਦਿਓ, ਜਿਹੜੇ ਪਸ਼ੂ ਦੇ ਭਾਰ ਫੁੱਲ ਵਿਖਾਉਂਦਾ ਹੈ, ਭਾਰ ਵਿਖਾਉਂਦਾ ਹੈ, ਉਹਨੂੰ ਤੁਸੀਂ ਇਹ ਜ਼ਰੂਰ ਦਿਓ। ਅਗਰ ਜਦੋਂ ਤੁਹਾਡਾ ਪਸ਼ੂ ਸੂ ਪਿਆ, ਸੂ ਕੇ ਕਲੀਅਰ ਹੋ ਗਿਆ, ਫਿਰ ਤੁਸੀਂ ਕੀ ਕਰੋ, 1 ਕਿਲੋ ਗੂੰਦ ਲਿਆਓ। 1 ਕਿਲੋ ਗੂੰਦ, ਕੋਈ ਦੇਸੀ ਗੂੰਦ ਲਿਆਓ 1 ਕਿਲੋ ਪੰਸਾਰੀ ਦੇ ਉੱਤੋਂ। ਉਦੋਂ ਤੁਸੀਂ ਕੀ ਕਰੋ, ਰਗੜ ਕੇ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਉਹਨੂੰ ਤੁਸੀਂ ਚਾਹੋ ਤਾਂ 50 ਗ੍ਰਾਮ ਸੁਬਾਹ ਤੇ 50 ਗ੍ਰਾਮ ਸ਼ਾਮ ਨੂੰ ਦੇਈ ਚੱਲੋ, ਦੋਨੇ ਟਾਈਮ ਦੇ ਦਿਓ। ਅਗਰ ਤੁਹਾਡੇ ਕੋਲੇ ਦੋਨੇ ਟਾਈਮ ਨਹੀਂ ਦੇਣ ਦਾ ਤਾਂ ਤੁਸੀਂ ਇੱਕ ਟਾਈਮ ਉਹਨੂੰ 10 ਦਿਨ ਜ਼ਰੂਰ 100 ਗ੍ਰਾਮ ਦਿਓ, ਜਦੋਂ ਤੁਹਾਡਾ ਪਸ਼ੂ ਤਾਜ਼ਾ ਸੂ ਪਿਆ। ਅਗਰ ਉਹਦੀਆਂ ਜਿਹੜੀਆਂ ਮਾਸਪੇਸ਼ੀਆਂ ਹੋਣਗੀਆਂ, ਜੇ ਕੁਛ ਰਹਿੰਦੀਆਂ ਹੋਣਗੀਆਂ, ਮਤਲਬ ਇਹ ਕੁਦਰਤੀ ਚੀਜ਼ ਸੋਮੇ ਨੇ ਲੋਟ ਕਰਨਾ ਤੇ ਉਹ ਗੂੰਦ ਵੀ ਭਾਈ ਕੁਦਰਤੀ ਸੋਮਾ ਹੈ, ਉਹਨੇ ਬਿਲਕੁਲ ਓਕੇ ਦੀ ਰਿਪੋਰਟ ਹੋ ਜਾਣੀ ਹੈ ਕਿ ਤੁਹਾਡੇ ਪਸ਼ੂ ਦੇ ਮੁੜ ਕੇ ਜਮਾ ਨਹੀਂ ਭਾਰ ਪੈਂਦਾਗਾ, ਬਿਲਕੁਲ ਸਹੀ ਹੋ ਜਾਊਗਾ। ਕਮ ਸੇ ਕਮ ਵੀ ਤੁਸੀਂ 20 ਦਿਨ ਪੱਤੇ, ਬੋਹੜ ਦੇ ਪੱਤੇ, ਦੋ ਪੱਤੇ ਜ਼ਰੂਰ ਪਾਓ। ਲਿਆਉਣ ਮੌਕੇ ਇਹ ਧਿਆਨ ਰੱਖਣਾ ਵੀ ਇਹਨੂੰ ਆਪਾਂ ਰੇਤਾ ਮਿੱਟੀ ਇਹਦੇ ਤੇ ਨਾ ਹੋਵੇ। ਜਦੋਂ ਆਪਾਂ ਪਸ਼ੂ ਦੇ ਮੂਹਰੇ ਧਰ ਦਿਆਂਗੇ, ਪਸ਼ੂ ਖਾ ਲੂ। ਅਗਰ ਪਸ਼ੂ ਮੰਨ ਲਓ ਵੀ ਨਹੀਂ ਖਾਂਦਾ, ਫਿਰ ਆਪਾਂ ਕੀ ਕਰਨਾ, ਆਪਣੇ ਘਰੇ ਦਾਣਾ ਪਿਆ ਹੁੰਦਾ ਭਿਉਂਤਾ ਵਾ, ਉਹਦੇ ਵਿੱਚ ਦਾਣੇ 'ਚ ਲਬੇੜ ਲਓ, ਉਹ ਲਬੇੜ ਕੇ ਦੇ ਦਿਓ, ਜਾਂ ਉਹਨੂੰ ਮਿੱਠੇ ਦਾ ਲਾਲਚ ਦੇ ਦਿਓ, ਕੋਈ ਗੁੜ ਦਾ ਲਾਲਚ ਦੇ ਦਿਓ, ਕੁਛ ਵੀ ਲਾਲਚ ਦੇ ਦਿਓ। ਜਦੋਂ ਆਪਾਂ ਗੁੜ ਦਾ ਲਾਲਚ ਦੇ ਦਿਆਂਗੇ ਤੇ ਉਹ ਭਾਈ ਇਹ ਖਾ ਲੂਗਾ, ਉਹ ਇਹ ਪਸ਼ੂ ਜ਼ਰੂਰ ਖਾ ਲੂਗਾ। ਅਗਰ ਜਿਹੜਾ ਇਹਦਾ ਦੁੱਧ ਆ, ਕੰਮ ਤਾਂ ਇਹਦੇ ਭਾਈ ਆਹ ਦੁੱਧ ਨੇ ਕਰਨਾ ਹੈਗਾ। ਇਹ ਦੁੱਧ ਜਦੋਂ ਇਹ ਅੰਦਰ ਜਾਊਗਾ, ਪੱਤਿਆਂ ਦੇ ਵਿੱਚ ਖਾ ਕੇ ਅਗਰ ਗਾਲੇ ਦੇ ਵਿੱਚ ਹਾਜ਼ਮ ਹੋ ਜਾਊਗਾ, ਜਿੰਨੀਆਂ ਵੀ ਖੂਨ ਦੇ ਵਿੱਚ ਜਾਊਗਾ, ਖੂਨ ਦੀਆਂ ਸਾਰੀਆਂ ਲਿਗਾਮੈਂਟਾਂ ਸਾਰੀਆਂ ਓਕੇ ਦੀ ਰਿਪੋਰਟ ਹੋ ਜੂਗੀ ਭਾਈ। ਇਹ ਅੱਜ ਆਪਾਂ ਭਾਰ ਪੈਣ ਵਾਲੇ ਪਸ਼ੂਆਂ ਦੇ ਉੱਤੇ ਆਪਾਂ ਵੀਡੀਓ ਬਣਾਈ ਆ। ਇਹਦੀ ਸ਼ਿਕਾਇਤ ਗਰਮੀ ਕਰਕੇ ਬਹੁਤ ਜ਼ਿਆਦਾ ਆਉਂਦੀ ਸੀ। ਬਹੁਤ ਵੀਰਾਂ ਦੇ ਕਮੈਂਟ ਆਏ ਸੀ, ਬਾਬਾ ਜੀ ਕੋਈ ਦੇਸੀ ਤਰੀਕਾ ਸਾਨੂੰ ਦੱਸੋ ਜਿਹਦੇ ਨਾਲ ਸਾਡਾ ਭਾਰ ਠੀਕ ਹੋ ਜੇ। ਟੀਕੇ ਅਸੀਂ ਲਵਾ ਲਵਾ ਬਹੁਤ ਥੱਕ ਗਏ, ਬਹੁਤ ਥੱਕ ਗਏ। ਸਾਰੀ ਸਾਰੀ ਰਾਤ ਆਪਾਂ ਭਾਈ ਪਸ਼ੂ ਦੀ ਨਿਗਾਹ ਰੱਖਦੇ ਹਾਂ, ਅਗਰ ਰੱਸੀਆਂ ਪਾਉਂਦੇ ਹਾਂ ਤਾਂ ਪਸ਼ੂ ਦੇ ਸੰਨ ਲੱਗ ਜਾਂਦੇ ਆ। ਇੰਨਾ 20-20 ਦਿਨ, 15-15 ਦਿਨ ਪਸ਼ੂ ਸੂਣ ਤੋਂ ਪਹਿਲਾਂ ਭਾਰ ਪੈਣ ਲੱਗ ਜਾਂਦਾ, ਤਾਂ ਉਹ ਆਪਾਂ ਕੀ ਕਰਦੇ ਆਂਗੇ, ਆਪਾਂ ਉਹਦੀ ਇੰਨੀ ਨਿਗਾਹ ਨਹੀਂ ਰੱਖ ਸਕਦੇ। ਆਪਾਂ ਉਹਦਾ ਬਚਾਅ ਕਰੀਏ ਔਰ ਦੋ ਬੋਹੜ ਦੇ ਪੱਤੇ ਆਪਾਂ ਜ਼ਰੂਰ ਖਵਾਈਏ ਤੇ ਆਪਣੇ ਪਸ਼ੂ ਨੂੰ ਭਾਰ ਪੈਣ ਤੋਂ ਬਚਾਈਏ। ਇਹ ਅੱਜ ਆਪਾਂ ਵੀਡੀਓ ਸਾਰੇ ਮੇਰੇ ਵੀਰ ਭਰਾਵਾਂ ਦੇ ਤੱਕ ਸ਼ੇਅਰ ਕਰਕੇ ਪਹੁੰਚਾਓ ਭਾਈ, ਤੇ ਪਸ਼ੂ ਦਾ ਭਾਰ ਪੈਣ ਤੋਂ ਆਪਾਂ ਰੋਕੀਏ। Gurlabh Singh Bathinda ਦਾ ਬਹੁਤ ਬਹੁਤ ਵੇਖਣ ਵਾਲੇ ਸਰੋਤਿਆਂ ਦਾ, ਵੱਡਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ।